ਥਾਮਸ ਐਲਵਾ ਐਡੀਸਨ ਦੁਨੀਆ ਦੇ ਸਭ ਤੋਂ ਮਹਾਨ ਅਵਿਸ਼ਕਾਰਕਾਂ ਦੇ ਵਿੱਚ ਇੱਕ ਨਾਮ ਮੰਨਿਆ ਜਾਂਦਾ। ਉਹਦਾ ਨਾਮ ਸੁਣਦੇ ਸਾਰ ਹੀ ਬਲਬ, ਬਿਜਲੀ ਅਤੇ ਨਵੀਨਤਾ ਦੀ ਤਸਵੀਰ ਮਨ ਦੇ ਵਿੱਚ ਆ ਜਾਂਦੀ ਆ। ਪਰ ਐਡੀਸਨ ਦੀ ਸਫਲਤਾ ਦੇ ਪਿੱਛੇ ਇੱਕ ਅਜਿਹੀ ਕਹਾਣੀ ਆ ਜਿਹੜੀ ਸੰਘਰਸ਼, ਅਸਫਲਤਾਵਾਂ ਅਤੇ ਅਟੱਲ ਹੌਸਲੇ ਦੇ ਨਾਲ ਭਰੀ ਹੋਈ ਆ। ਇਹ ਉਹ ਵਿਅਕਤੀ ਸੀ ਜੋ ਸਕੂਲ ਦੇ ਵਿੱਚ ਬਹੁਤ ਕਮਜ਼ੋਰ ਸਮਝਿਆ ਜਾਂਦਾ ਸੀ, ਅੱਗੇ ਚੱਲ ਕੇ ਦੁਨੀਆ ਦਾ ਰੁੱਖ ਬਦਲਣ ਵਾਲਾ ਸਾਬਤ ਹੋ ਗਿਆ। ਥਾਮਸ ਐਡੀਸਨ ਦਾ ਜਨਮ 11 ਫਰਵਰੀ 1847 ਨੂੰ ਅਮਰੀਕਾ ਦੇ ਓਹਾਇਓ ਰਾਜ ਦੇ ਵਿੱਚ ਹੋਇਆ। ਉਹਦਾ ਬਚਪਨ ਆਰਥਿਕ ਤੌਰ ਤੇ ਤੰਗੀ ਦੇ ਵਿੱਚ ਗੁਜ਼ਰਿਆ, ਕਈ ਬਿਮਾਰੀਆਂ ਦੇ ਨਾਲ ਭਰਿਆ ਹੋਇਆ ਸੀ। ਸਕੂਲ ਦੇ ਵਿੱਚ ਉਹਨੂੰ ਪੜ੍ਹਾਈ ਦੇ ਵਿੱਚ ਬਹੁਤ ਕਮਜ਼ੋਰ ਤੇ ਨਲਾਇਕ ਬੱਚਾ ਸਮਝਿਆ ਜਾਂਦਾ ਸੀ। ਉਹਦੇ ਅਧਿਆਪਕਾਂ ਨੇ ਕਿਹਾ ਕਿ ਇਹ ਬੱਚਾ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਕਰ ਸਕਦਾ, ਇਹ ਬੇਹੱਦ ਨਲਾਇਕ ਆ। ਇਸ ਤੋਂ ਬਾਅਦ ਥਾਮਸ ਦੀ ਮਾਂ ਨੇ ਉਹਨੂੰ ਘਰ ਦੇ ਵਿੱਚ ਹੀ ਪੜ੍ਹਾਉਣਾ ਸਟਾਰਟ ਕਰ ਦਿੱਤਾ। ਮਾਂ ਦਾ ਭਰੋਸਾ ਸੀ ਕਿ ਪਿਆਰ ਹੀ ਐਡੀਸਨ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਤਾਕਤ ਬਣੂਗਾ। ਬਚਪਨ ਤੋਂ ਹੀ ਐਡੀਸਨ ਬਹੁਤ ਜਗਿਆਸੂ ਸੀ। ਉਹ ਹਰੇਕ ਚੀਜ਼ ਨੂੰ ਖੋਲ੍ਹ ਕੇ ਦੇਖਣਾ ਚਾਹੁੰਦਾ ਸੀ ਕਿ ਇਹ ਕਿਵੇਂ ਕੰਮ ਕਰਦੀ ਹੈ। ਲੋਕ ਉਹਨੂੰ ਅਜੀਬ ਸਮਝਦੇ ਸੀ, ਪਰ ਅਸਲ ਦੇ ਵਿੱਚ ਜਗਿਆਸਾ ਹੀ ਉਹਨੂੰ ਮਹਾਨ ਬਣਾਉਣ ਵਾਲੀ ਪਹਿਲੀ ਕੜੀ ਸੀ। ਉਹ ਕਹਿੰਦਾ ਸੀ, ਮੈਂ ਅਸਫਲ ਨਹੀਂ ਹਾਂ, ਸਿਰਫ ਉਹ ਹਜ਼ਾਰਾਂ ਤਰੀਕੇ ਲੱਭੀ ਜਾਂਦਾ ਜਿਹੜੇ ਕੰਮ ਨਹੀਂ ਕਰਦੇ। ਇਹ ਦੱਸਦੇ ਆ ਕਿ ਉਹ ਰਿਸਰਚ ਕਰਦਾ ਰਹਿੰਦਾ ਸੀ। ਛੋਟੀ ਉਮਰ ਦੇ ਵਿੱਚ ਹੀ ਐਡੀਸਨ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਉਹ ਰੇਲ ਗੱਡੀ ਦੇ ਵਿੱਚ ਅਖਬਾਰ ਵੰਡਦਾ ਸੀ, ਖਾਣ ਵਾਲੀਆਂ ਚੀਜ਼ਾਂ ਵੇਚਦਾ ਸੀ। ਉਸੇ ਰੇਲ ਗੱਡੀ ਦੇ ਪੁਰਾਣੇ ਡੱਬੇ ਦੇ ਵਿੱਚ ਉਹਨੇ ਆਪਣੀ ਛੋਟੀ ਜਿਹੀ ਇੱਕ ਲੈਬ ਬਣਾ ਲਈ। ਇੱਕ ਵਾਰੀ ਤਜਰਬਾ ਕਰਦੇ ਦੌਰਾਨ ਅੱਗ ਲੱਗ ਗਈ, ਜਿਹਦਾ ਉਹਨੂੰ ਭਾਰੀ ਨੁਕਸਾਨ ਝੱਲਣਾ ਪਿਆ ਤੇ ਉਹਦੀ ਸਾਰੀ ਦੀ ਸਾਰੀ ਲੈਬ ਮੱਚ ਕੇ ਸੁਆਹ ਹੋ ਗਈ। ਉਹਨੇ ਹਾਰ ਨਹੀਂ ਮੰਨੀ, ਇਹੀ ਜਜ਼ਬਾ ਉਹਨੂੰ ਹੋਰ ਅੱਗੇ ਲੈ ਕੇ ਗਿਆ। ਥਾਮਸ ਐਡੀਸਨ ਦੀ ਸਭ ਤੋਂ ਪ੍ਰਸਿੱਧ ਖੋਜ ਬਿਜਲੀ ਦਾ ਬਲਬ ਮੰਨੀ ਜਾਂਦੀ ਆ। ਹਾਲਾਂਕਿ ਬਲਬ ਉਹਨੇ ਪਹਿਲਾਂ ਨਹੀਂ ਬਣਾਇਆ, ਪਰ ਉਹਨੇ ਇਹਨੂੰ ਹੋਰ ਵਰਤਣਯੋਗ ਅਤੇ ਸਸਤਾ ਅਤੇ ਲੰਬੇ ਸਮੇਂ ਤੱਕ ਚੱਲਣ ਦੇ ਯੋਗ ਬਣਾਇਆ। ਕਿਹਾ ਜਾਂਦਾ ਕਿ ਉਹਨੇ ਬਲਬ ਬਣਾਉਣ ਲਈ ਹਜ਼ਾਰਾਂ ਵਾਰ ਤਜਰਬੇ ਕੀਤੇ, ਹਰ ਵਾਰ ਅਸਫਲ ਰਿਹਾ। ਕੋਸ਼ਿਸ਼ ਉਹਨੂੰ ਨਿਰਾਸ਼ ਨਹੀਂ ਕਰਦੀ ਸੀ, ਸਗੋਂ ਹੋਰ ਮਜ਼ਬੂਤ ਬਣਾਉਂਦੀ ਸੀ। ਥਾਮਸ ਐਲਵਾ ਐਡੀਸਨ ਦਾ ਇੱਕ ਵਿਚਾਰ ਸੀ ਕਿ ਉਹ ਲੋਕਾਂ ਨੂੰ ਬੋਲਦਾ ਸੀ ਕਿ ਮੇਰੇ ਕੋਲ 1000 ਤੋਂ ਵੱਧ ਐਸੇ ਤਰੀਕੇ ਆ ਜਿਨ੍ਹਾਂ ਦੇ ਨਾਲ ਲਾਈਟ ਵਾਲਾ ਬਲਬ ਨਹੀਂ ਬਣਾਇਆ ਜਾ ਸਕਦਾ। ਐਡੀਸਨ ਨੇ ਬਿਜਲੀ ਦੀ ਦੁਨੀਆ ਦੇ ਵਿੱਚ ਡਾਇਰੈਕਟ ਕਰੰਟ ਯਾਨੀ ਕਿ DC current ਨੂੰ ਅੱਗੇ ਵਧਾਇਆ। ਇਸ ਦੌਰਾਨ ਉਹਦਾ ਟਕਰਾਅ ਨਿਕੋਲਾ ਟੈਸਲਾ ਦੇ ਨਾਲ ਹੋਇਆ, ਜੋ ਅਲਟਰਨੇਟਿੰਗ ਕਰੰਟ ਯਾਨੀ ਕਿ AC current ਦਾ ਸਮਰਥਕ ਸੀ। ਇਸ ਟਕਰਾਅ ਨੂੰ ਵਾਰ ਆਫ ਕਰੰਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਇਹ ਇੱਕ ਹਾਸੋਹੀਣੀ ਜਿਹੀ ਗੱਲ ਆ, ਕਿਉਂਕਿ ਇਹ ਲੜਾਈ ਡਾਂਗਾਂ ਸੋਟੀਆਂ ਦੀ ਨਹੀਂ ਸੀ, ਸਿਰਫ ਵਿਚਾਰਾਂ ਦੀ ਸੀ। ਹਾਲਾਂਕਿ ਆਖਰਕਾਰ AC current ਜਿੱਤ ਗਿਆ, ਪਰ ਐਡੀਸਨ ਦੀ ਮਿਹਨਤ ਅਤੇ ਯੋਗਦਾਨ ਨੂੰ ਵੀ ਨਕਾਰਿਆ ਨਹੀਂ ਜਾ ਸਕਦਾ। ਥਾਮਸ ਐਲਵਾ ਐਡੀਸਨ ਨੇ ਆਪਣੇ ਜੀਵਨ ਵਿੱਚ 1000 ਤੋਂ ਵੱਧ ਪੇਟੈਂਟ ਕਰਵਾਏ। ਫੋਨੋਗ੍ਰਾਫ, ਮੋਸ਼ਨ ਪਿਕਚਰ ਕੈਮਰਾ ਅਤੇ ਬਿਜਲੀ ਵੰਡ ਪ੍ਰਣਾਲੀ ਵਰਗੀਆਂ ਖੋਜਾਂ ਨੇ ਦੁਨੀਆ ਨੂੰ ਨਵਾਂ ਰਾਹ ਦਿੱਤਾ। ਉਹ ਸਿਰਫ ਵਿਗਿਆਨੀ ਨਹੀਂ ਸੀ, ਸਗੋਂ ਇੱਕ ਸਫਲ ਉਦਯੋਗਪਤੀ ਵੀ ਸੀ, ਜਿਹਨੇ ਆਪਣੇ ਆਈਡੀਆ ਨੂੰ ਕਾਰੋਬਾਰ ਦੇ ਵਿੱਚ ਬਦਲ ਦਿੱਤਾ। ਐਡੀਸਨ ਦੀ ਜ਼ਿੰਦਗੀ ਇਹ ਸਿਖਾਉਂਦੀ ਹੈ ਕਿ ਸਫਲਤਾ ਕਿਸੇ ਵੀ ਤਜਰਬੇ ਨਾਲ ਨਹੀਂ ਮਿਲਦੀ, ਸਗੋਂ ਲਗਾਤਾਰ ਮਿਹਨਤ ਅਤੇ ਅਸਫਲਤਾਵਾਂ ਤੋਂ ਵਾਰੀ-ਵਾਰੀ ਸਿੱਖਣ ਤੋਂ ਬਾਅਦ ਮਿਲਦੀ ਆ।
18 ਅਕਤੂਬਰ 1931 ਨੂੰ ਥਾਮਸ ਐਡੀਸਨ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਉਹਦੀ ਮੌਤ ਨਾਲ ਇਹ ਯੁੱਗ ਖਤਮ ਹੋ ਗਿਆ, ਪਰ ਉਹਦੀ ਸੋਚ ਅੱਜ ਵੀ ਜਿਉਂਦੀ ਆ। ਹਰ ਜਗਮਗਾਉਂਦਾ ਬਲਬ ਸਾਨੂੰ ਇਹ ਯਾਦ ਦਿਵਾਉਂਦਾ ਕਿ ਅਸਫਲਤਾਵਾਂ ਤੋਂ ਕਦੇ ਵੀ ਡਰਨਾ ਨਹੀਂ ਚਾਹੀਦਾ, ਕਿਉਂਕਿ ਕਦੇ-ਕਦੇ ਅਸਫਲਤਾਵਾਂ ਹਜ਼ਾਰਾਂ ਕੋਸ਼ਿਸ਼ਾਂ ਤੋਂ ਬਾਅਦ ਮਿਲੀ ਹੋਈ ਜਿੱਤ ਨੂੰ ਦੁਨੀਆ ਯਾਦ ਰੱਖਦੀ ਆ। ਥਾਮਸ ਐਡੀਸਨ ਦੀ ਕਹਾਣੀ ਵੀ ਸਾਨੂੰ ਇਹ ਸਿਖਾਉਂਦੀ ਆ, ਜੇ ਹੌਸਲਾ ਮਜ਼ਬੂਤ ਹੋਵੇ ਅਤੇ ਮਿਹਨਤ ਸੱਚੀ ਹੋਵੇ ਤਾਂ ਕੋਈ ਵੀ ਬੱਚਾ ਜਿਹਨੂੰ ਬਚਪਨ ਦੇ ਵਿੱਚ ਸਕੂਲ ਦੇ ਵਿੱਚ ਨਾਕਾਮ, ਨਕਾਰਾ ਜਾਂ ਮੰਦਬੁੱਧੀ ਕਿਹਾ ਗਿਆ ਹੋਵੇ, ਉਹ ਦੁਨੀਆ ਨੂੰ ਰੌਸ਼ਨ ਕਰ ਸਕਦਾ।